Vigilance ਨੇ ਇੱਕ SDM ਦੇ ਖਿਲਾਫ ਸ਼ਿਕੰਜਾ ਹੋਰ ਕੱਸ ਦਿੱਤਾ ਹੈ। SDM ਤਾਂ ਹਾਲੇ ਉਸ ਕੇਸ ਵਿੱਚ ਫਰਾਰ ਚੱਲ ਰਿਹਾ ਹੈ, ਪਰ ਇੱਕ ਸਟੈਨੋ ਦੀ ਗ੍ਰਿਫਤਾਰੀ ਵੀ ਹੋਈ ਹੈ ਔਰ ਸਾਰੇ ਦਫ਼ਤਰ ਦਾ ਰਿਕਾਰਡ ਜ਼ਬਤ ਕਰ ਲਿਆ ਗਿਆ। ਦਰਅਸਲ ਇਹ ਮਾਮਲਾ ਰਾਏਕੋਟ ਦਾ ਹੈ। ਰਾਏਕੋਟ ਦੇ ਹੀ ਵਿਧਾਇਕ ਆਮ ਆਦਮੀ ਪਾਰਟੀ ਦੇ ਨੇ, ਜਿਨ੍ਹਾਂ ਦੇ ਨਜ਼ਦੀਕੀ ਜਾਂ ਪੀਏ ਦੇ ਜਾਂ ਕਰੀਬੀ ਦੇ ਸ਼ਿਕਾਇਤ ਦੇ ਆਧਾਰ ਦੇ ਉੱਤੇ ਇਹ ਮਾਮਲਾ ਸਾਹਮਣੇ ਆਇਆ, ਉਜਾਗਰ ਹੋਇਆ। ਦਰਅਸਲ ਚੌਵੀ ਲੱਖ ਤੋਂ ਵੱਧ ਨਗਦੀ ਆ ਜਿਹੜੀ SDM ਦੇ ਦਫ਼ਤਰ ਦੀ ਅਲਮਾਰੀ ਦੇ ਵਿੱਚੋਂ ਬਰਾਮਦ ਹੋਈ ਹੈ ਔਰ ਇਸ ਕੇਸ ਦੇ ਵਿੱਚ ਕਿਹੜੇ ਕੰਮ ਦੇ ਵਿੱਚ ਰਿਸ਼ਵਤ ਲਈ ਗਈ ਜਾਂ ਕਿਸ ਦਾ ਪੈਸਾ ਸੀ, ਹੁਣ ਵਿਜੀਲੈਂਸ ਨੇ ਇਸ ਦੀ ਜਾਂਚ ਤੇਜ਼ ਕਰ ਦਿੱਤੀ ਹੈ। ਹਾਲਾਂਕਿ ਇਸ ਮਾਮਲੇ ਦੇ ਵਿੱਚ ਹੁਣ ਜਿਹੜੀਆਂ ਨਵੀਆਂ ਜਾਣਕਾਰੀਆਂ ਸਾਹਮਣੇ ਨਿਕਲ ਕੇ ਆਈਆਂ ਨੇ, ਉਸ ਦੇ ਬਾਰੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ। ਦਰਅਸਲ SDM ਅਦਾਲਤ ਦੇ ਵਿੱਚ ਸੁਣਵਾਈ ਅਧੀਨ ਵੱਖ-ਵੱਖ ਮਾਮਲਿਆਂ ਦਾ ਰਿਕਾਰਡ ਵੀ ਕਬਜ਼ੇ 'ਚ ਲਿਆ ਗਿਆ। SDM ਦਫ਼ਤਰ ਦੇ ਵਿੱਚੋਂ ਚੌਵੀ ਲੱਖ ਸੱਠ ਹਜ਼ਾਰ ਰੁਪਏ ਮਿਲਣ ਦੇ ਮਾਮਲੇ 'ਚ ਲੰਘੇ ਦਿਨ ਵਿਜੀਲੈਂਸ ਵਿਭਾਗ ਨੇ sdm gurbir singh kohli ਖਿਲਾਫ ਸ਼ਿਕੰਜਾ ਕੱਸਣਾ ਸ਼ੁਰੂ ਕਰ ਦਿੱਤਾ ਹੈ। ਵਿਜੀਲੈਂਸ ਵਿਭਾਗ ਦੇ dsp shiv chand ਦੀ ਟੀਮ ਵੱਲੋਂ ਨਕਦੀ ਸਮੇਤ ਗ੍ਰਿਫਤਾਰ ਸਟੈਨੋ jatinder singh neeta ਦੀ ਮੌਜੂਦਗੀ 'ਚ ਨੂਰਪੁਰਾ ਤੇ ਰਾਏਕੋਟ ਸਥਿਤ ਉਸ ਦੀ ਰਹਾਇਸ਼ ਦੀ ਤਲਾਸ਼ੀ ਦੌਰਾਨ ਕੁਝ ਇਤਰਾਜ਼ਯੋਗ ਦਸਤਾਵੇਜ਼ ਤੇ ਹੋਰ ਸਮੱਗਰੀ ਵੀ ਕਬਜ਼ੇ ਦੇ ਵਿੱਚ ਲੈਣ ਦੀ ਸੂਚਨਾ ਮਿਲੀ ਹੈ। ਪੰਜਾਬੀ ਟ੍ਰਿਬਿਊਨ ਦੇ ਪੱਤਰਕਾਰ ਸੰਦੋਖ ਗਿੱਲ ਦੀ ਰਿਪੋਰਟ ਅੱਗੇ ਵੀ ਦੱਸਦੀ ਹੈ ਕਿ ਜਾਂਚ ਟੀਮ ਨੇ ਸਟੈਨੋ ਦੇ ਦਫ਼ਤਰ ਦਾ ਕਾਫੀ ਰਿਕਾਰਡ ਤੇ ਸੀਸੀਟੀਵੀ ਕੈਮਰਿਆਂ ਦੀ ਡੀਵੀਆਰ ਵੀ ਕਬਜ਼ੇ 'ਚ ਲੈ ਲਈ ਹੈ। ਦੂਜੇ ਪਾਸੇ ਵਿਜੀਲੈਂਸ ਟੀਮ ਦੀ ਹਿਰਾਸਤ ਦੌਰਾਨ jatinder singh neeta ਨੇ ਪੱਤਰਕਾਰਾਂ ਦੇ ਸਵਾਲਾਂ ਦਾ ਜਵਾਬ ਦਿੰਦਿਆਂ ਬਸ ਇੰਨਾ ਹੀ ਕਿਹਾ ਕਿ ਉਹ ਸਹੀ ਸਮਾਂ ਆਉਣ ਦੇ ਉੱਤੇ ਪੂਰੇ ਵੱਡੇ ਖੁਲਾਸੇ ਕਰਨਗੇ। ਹੁਣ ਇਸ ਨੀਟੇ ਨੇ ਖੁਲਾਸੇ ਕੀ ਕਰਨੇ ਨੇ ਤੇ ਆਉਣ ਵਾਲਾ ਸਮਾਂ ਹੀ ਦੱਸੇਗਾ। ਇਸੇ ਦੌਰਾਨ ਵਿਜੀਲੈਂਸ ਵਿਭਾਗ ਲੁਧਿਆਣਾ ਰੇਂਜ ਦੇ ਸੀਨੀਅਰ ਪੁਲਿਸ ਕਪਤਾਨ ਰੁਪਿੰਦਰ ਕੌਰ ਸਰਾਂ ਨੇ ਮਾਮਲੇ ਦੀ ਜਾਂਚ ਦੀ ਮੁੱਢਲੀ ਸਟੇਜ ਤੇ ਕੋਈ ਵੀ ਖੁਲਾਸਾ ਕਰਨ ਤੋਂ ਫਿਲਹਾਲ ਦੀ ਘੜੀ ਟਾਲਾ ਵੱਟਿਆ। ਪਰ ਸੂਤਰਾਂ ਅਨੁਸਾਰ ਵੀਰਵਾਰ ਨੂੰ ਪਿੰਡ ਝੋਲਣਾ ਵਾਸੀ ਹਰਦੇਵ ਸਿੰਘ ਅਤੇ ਜੱਟਪੁਰੀ ਜੱਟਪੁਰਾ ਵਾਸੀ ਰਘਵੀਰ ਸਿੰਘ ਦੇ ਜ਼ਮੀਨੀ ਮਾਮਲਿਆਂ ਦੇ ਕੇਸਾਂ ਦੀਆਂ ਫਾਈਲਾਂ ਕਬਜ਼ੇ 'ਚ ਲਈਆਂ ਗਈਆਂ ਨੇ। ਇਹਨਾਂ ਸ਼ੱਕੀ ਮਾਮਲਿਆਂ 'ਚ SDM gurbir singh kohli ਵੱਲੋਂ ਕੋਈ ਫੈਸਲਾ ਨਹੀਂ ਸੁਣਾਇਆ ਗਿਆ ਤੇ ਨਾ ਹੀ ਅਗਲੀ ਪੇਸ਼ੀ ਮੁਕੱਰਰ ਕੀਤੀ ਗਈ ਸੀ। ਅਦਾਲਤੀ ਸੁਣਵਾਈ ਦਾ ਹੋਰ ਰਿਕਾਰਡ ਵੀ ਕਬਜ਼ੇ ਦੇ ਵਿੱਚ ਲੈ ਲਿਆ ਗਿਆ। ਵਿਧਾਇਕ ਦੇ ਨਿੱਜੀ ਸਹਾਇਕ ਨੇ ਯਾਨੀ ਕਿ ਪੀਏ ਨੇ ਬਿਆਨਾਂ ਤੇ ਕੇਸ ਦਰਜ ਹੋਇਆ। Ludhiana vigilance bureau ਨੇ ਇਸ ਮਾਮਲੇ 'ਚ ਹਲਕਾ ਰਾਏਕੋਟ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਹਾਕਮ ਸਿੰਘ ਠੇਕੇਦਾਰ ਦੇ ਨਿੱਜੀ ਸਹਾਇਕ ਕਰਮਜੀਤ ਸਿੰਘ ਵਾਸੀ ਸੁਖਾਣਾ ਦੇ ਬਿਆਨਾਂ ਤੇ ਚੌਵੀ ਲੱਖ ਛੇ ਹਜ਼ਾਰ ਰੁਪਏ SDM raikot gurbir singh kohli ਦੇ ਸਟੈਨੋ ਜਤਿੰਦਰ ਸਿੰਘ ਦੀ ਸਰਕਾਰੀ ਅਲਮਾਰੀ ਚੋਂ ਬਰਾਮਦ ਕਰਨ ਮਗਰੋਂ ਲੰਘੀ ਦੇਰ ਰਾਤ ਭ੍ਰਿਸ਼ਟਾਚਾਰ ਰੋਕੂ ਕਾਨੂੰਨ ਦੀਆਂ ਧਾਰਾਵਾਂ ਤਹਿਤ ਕੇਸ ਦਰਜ ਕਰਵਾਇਆ ਹੈ। ਸ਼ਿਕਾਇਤਕਰਤਾ ਨੇ SDM, ਤਹਿਸੀਲਦਾਰ ਤੇ ਉਹਨਾਂ ਦੇ ਦਫ਼ਤਰ 'ਚ ਤਾਇਨਾਤ ਸਟੈਨੋ ਜਤਿੰਦਰ ਸਿੰਘ ਖਿਲਾਫ ਲੋਕਾਂ ਦੇ ਕੰਮ ਕਰਨ ਬਦਲੇ ਮੋਟੀਆਂ ਰਕਮਾਂ ਵਸੂਲਣ ਦਾ ਦੋਸ਼ ਲਾਇਆ। ਹੁਣ ਆਮ ਆਦਮੀ ਪਾਰਟੀ ਦੇ ਜੇਕਰ ਨਿੱਜੀ ਸਹਾਇਕ ਇਹ ਗੱਲ ਕਹਿ ਰਹੇ ਨੇ ਕਿ ਉੱਥੇ SDM ਵੀ, ਤਹਿਸੀਲਦਾਰ ਵੀ ਤੇ ਹੋਰ ਜਿਹੜੇ ਸਟੈਨੋ ਤੇ ਦਫ਼ਤਰੀ ਜਿਹੜੇ ਅਮਲੇ ਦੇ ਵਿੱਚ ਕੰਮ ਕਰਨ ਵਾਲੇ ਵਿਅਕਤੀ ਜੇਕਰ ਰਿਸ਼ਵਤ ਦੇ ਨਾਲ ਮੋਟੀਆਂ ਰਕਮਾਂ ਕਮਾ ਰਹੇ ਸੀ, ਤਾਂ ਉਸ ਤੋਂ ਪਹਿਲਾਂ ਕੀ ਕਾਫੀ ਸਮੇਂ ਤੋਂ ਇਹ ਕੰਮ ਚੱਲ ਰਿਹਾ ਸੀ ਜਾਂ ਫਿਰ ਵਿਧਾਇਕ ਨੂੰ ਜਾਂ ਵਿਧਾਇਕ ਦੇ ਪੀਏ ਨੂੰ, ਨਿੱਜੀ ਸਹਾਇਕ ਨੂੰ ਹੀ ਬਾਅਦ ਚ ਪਤਾ ਲੱਗਿਆ ਤੇ ਹੁਣ ਇਹ ਸ਼ਿਕਾਇਤ ਦੇ ਆਧਾਰ ਤੇ ਵਿਜੀਲੈਂਸ ਨੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਹੈ। ਪਰ ਜਿਹੜਾ ਖਬਰ ਸਾਹਮਣੇ ਆਈ ਹੈ, ਜਾਣਕਾਰੀ ਸਾਹਮਣੇ ਆਈ ਹੈ ਕਿ ਜਿਹੜਾ jatinder singh neeta ਨੂੰ ਹਿਰਾਸਤ ਵਿੱਚ ਲਿਆ ਗਿਆ ਤੇ ਉਹਨਾਂ ਨੇ ਪੱਤਰਕਾਰਾਂ ਨੂੰ ਦੇ ਸਵਾਲਾਂ ਦਾ ਜਵਾਬ ਦਿੰਦਿਆਂ ਜਿਹੜੀ ਇੱਕ ਗੱਲ ਹੀ ਕਹੀ ਹੈ ਹਾਲੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਖੁਲਾਸੇ ਕਰਨਗੇ। ਉਹਨਾਂ ਖੁਲਾਸਿਆਂ ਦੇ ਵਿੱਚ ਕੀ ਹੋਵੇਗਾ? ਕੀ ਇਸ ਦੇ ਵਿੱਚ ਕੋਈ ਸਿਆਸਤਦਾਨ ਵੀ ਸ਼ਿਕੰਜੇ ਵਿੱਚ ਆ ਸਕਦਾ ਹੈ? ਕੀ ਉਹ jatinder singh neeta ਕਿਸੇ ਸਿਆਸਤਦਾਨ ਦਾ ਨਾਮ ਵੀ ਲਵੇਗਾ ਜਾਂ ਫਿਰ ਵਾਕਿਆ ਹੀ ਅਧਿਕਾਰੀਆਂ ਨੇ ਵੱਡੀਆਂ ਗੜਬੜੀਆਂ ਕੀਤੀਆਂ ਨੇ ਔਰ ਵੱਢੀ ਲਾਈ ਹੈ, ਲੋਕਾਂ ਤੋਂ ਪੈਸਾ ਲੁੱਟਿਆ, ਬੇਈਮਾਨੀ ਦੀ ਕਮਾਈ ਕੀਤੀ ਹੈ? ਇਹ ਆਉਣ ਵਾਲਾ ਸਮੇਂ ਦੇ ਵਿੱਚ ਪਤਾ ਲੱਗੇਗਾ। ਫਿਲਹਾਲ ਵਿਜੀਲੈਂਸ ਨੇ ਰਿਕਾਰਡ ਜ਼ਬਤ ਕਰਕੇ ਅਗਲੇਰੀ ਕਾਰਵਾਈ ਆਰੰਭ ਦਿੱਤੀ ਹੈ। ਦੇਖਦੇ ਹਾਂ ਕਿ ਇਸ ਤਫਤੀਸ਼ ਦੇ ਵਿੱਚੋਂ ਨਿਤਾਰਾ ਕੀ ਹੁੰਦਾ ਹੈ, ਕੌਣ-ਕੌਣ ਮਿਲਿਆ ਹੋਇਆ ਸੀ ਤੇ ਕਿਸ-ਕਿਸ ਦੀ ਮਿਲੀ ਭੁਗਤ ਦੇ ਨਾਲ ਇਸ ਦਫ਼ਤਰ ਦੇ ਵਿੱਚੋਂ ਵੱਡੀਆਂ ਕਮਾਈਆਂ ਕੀਤੀਆਂ ਜਾ ਰਹੀਆਂ ਸੀ ਦੋ ਨੰਬਰ ਦੀਆਂ। ਹੁਣ ਇਸ ਕਾਲੀ ਕਮਾਈ ਨੂੰ ਕਰਨ ਵਾਲਿਆਂ ਦਾ ਪਰਦਾਫਾਸ਼ ਆਉਣ ਦੇ ਲਈ ਆਉਣ ਵਾਲੇ ਸਮੇਂ ਦੇ ਵਿੱਚ ਵੀ ਵੱਡੇ ਖੁਲਾਸੇ ਹੋ ਸਕਦੇ ਨੇ। ਹੁਣ ਦੋ ਗੱਲਾਂ ਉੱਤੇ ਨਿਰਭਰ ਕਰਦੇ ਨੇ ਖੁਲਾਸੇ, ਇੱਕ ਵਿਜੀਲੈਂਸ ਦੀ ਜਾਂਚ ਦੇ ਵਿੱਚੋਂ ਕੀ ਨਿਕਲਦਾ ਉਹ ਜਾਣਕਾਰੀ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕੌਣ-ਕੌਣ ਫਸਦਾ, ਔਰ ਫਿਲਹਾਲ ਐਸਡੀਐਮ ਕਾਬੂ ਨਹੀਂ ਆਇਆ, ਉਹ ਫਰਾਰ ਚੱਲ ਰਿਹਾ ਇਸ ਵਕਤ। ਔਰ ਦੂਜੇ ਪਾਸੇ ਜੋ jatinder singh neeta ਨੇ ਆਖਿਆ ਕਿ ਉਹ ਵੱਡੇ ਖੁਲਾਸੇ ਕਰਨਗੇ, ਤਾਂ ਉਹ ਵੱਡੇ ਖੁਲਾਸੇ ਕੀ ਹੋਣਗੇ ਜਾਂ ਫਿਰ ਬਾਅਦ ਵਿੱਚ ਅੰਦਰ ਖਾਤੇ ਖੁਲਾਸੇ ਕਰਨ ਦੇ ਵਿੱਚ ਤੋਂ ਪਹਿਲਾਂ ਪਹਿਲਾਂ ਕੋਈ ਸਮਝੌਤਾ ਹੋ ਜਾਵੇਗਾ, ਇਹ ਤੇ ਹੁਣ ਨਿਰਭਰ ਕਰਦਾ ਆਉਣ ਵਾਲੇ ਸਮੇਂ ਦੇ ਉੱਤੇ। ਜੇਕਰ ਨੀਟਾ ਇਹ ਕਹਿ ਕੇ ਵੀ ਖੁਲਾਸੇ ਨਹੀਂ ਕਰਦਾ ਤਾਂ ਇਸ ਦਾ ਮਤਲਬ ਸਾਫ਼ ਹੈ ਕਿ ਕੋਈ ਸਮਝੌਤਾ ਹੋ ਗਿਆ, ਤੇ ਜੇਕਰ ਖੁਲਾਸੇ ਕਰ ਦਿੰਦਾ ਤਾਂ ਫਿਰ ਵੱਡੇ ਵੱਡੇ ਮਗਰਮੱਛ, ਬੇਈਮਾਨੀ ਕਰਨ ਵਾਲੇ, ਭ੍ਰਿਸ਼ਟਾਚਾਰ ਕਰਨ ਵਾਲੇ ਵੀ ਫਸ ਸਕਦੇ ਨੇ। ਜਦੋਂ ਵੀ ਕੋਈ ਨਵੀਂ ਜਾਣਕਾਰੀ ਆਵੇਗੀ, ਕੋਸ਼ਿਸ਼ ਕਰਾਂਗੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ। ਫਿਲਹਾਲ ਤੁਸੀਂ ਬਣੇ ਰਹੋ A B C Punjab ਦੇ ਨਾਲ।